ਬੜਾ ਵਧੀਆ ਮੁਕਾਬਲਾ ਹੈ। ਲਓ ਕਹਿੰਦੇ ਅਜੂਬੇ ਨੇ ਕਬੱਡੀ ਪਾਈ ਹੈ। ਮਾਣੂਕੇ ਗਿੱਲਾਂ ਦਾ ਖੇਡ ਕਬੱਡੀ ਦਾ ਅਜੂਬਾ ਜੀਵਨ ਕਬੱਡੀ ਪਾਉਣ ਦੇ ਲਈ ਵਾਧਾ ਹੈ। ਜਿਹੜੇ ਵੀਰਾਂ ਦੀ ਡਿਊਟੀ ਨਹੀਂ, ਵੀਰ ਬਣ ਕੇ ਆਪਾਂ ਸਾਈਡ ਤੇ ਹੋ ਕੇ ਬਹਿ ਜਾਈਏ। ਬਹੁਤ ਵੱਡਾ ਇਕੱਠ ਹੈ। ਇਧਰ ਖਰਲ ਹਰਿਆਣੇ ਦੇ ਚਾਰ ਦੇ ਚਾਰੇ ਤਿਆਰ ਬਰ ਤਿਆਰ। ਲਓ ਜੀਵਨ ਦੀ ਰੇਡ, ਦੇਖੋ ਨਜ਼ਾਰਾ, ਦੇਖੋ ਨਜ਼ਾਰਾ, ਇਹਨੂੰ ਅਜੂਬਾ ਆਖਿਆ ਜਾਂਦਾ। ਲੈ ਵੀ ਅਮਰੀਕ ਕਿਹੜੇ ਪਾਸੇ ਹੈ? ਲੈ ਬਾਬੇ ਦਾ ਨਾਂ ਤੇ ਕਰੀਏ ਸ਼ੁਰੂਆਤ। ਅਗਲੇ ਮੈਚ ਦੀਆਂ ਟੀਮਾਂ ਨੂੰ ਵੀ ਸਾਡੀ ਬੇਨਤੀ ਹੈ।
ਉਹ ਜਾਜ ਤੇਰਾ ਲੌਂਗ ਗਵਾਚੂ ਤੇ ਜਾਂ ਫਿਰ ਪੁੜਾ ਢੋਲ ਦਾ,
ਜਾਂ ਫਿਰ ਪੁੜਾ ਢੋਲ ਦਾ ਪਾਟੂ। ਅਜੂਬੇ ਦੀ ਰੇਡ ਮਾਣੂਕੇ ਵਾਲਾ ਕਹਿੰਦੇ ਹੱਥਾਂ ਚੋਂ ਨਿਕਲ ਗਿਆ, ਇਹ ਫੜਨਾ ਬਹੁਤ ਔਖਾ ਹੈ। ਤਕੜਾ ਨੰਬਰ ਇਸ ਗੱਭਰੂ ਨੇ ਜੋੜਿਆ। ਜਾਨਲੀ ਤੇ ਦੁਲੇੜੇ ਨੂੰ ਬੇਨਤੀ ਆ ਵੀਰ ਬਣ ਕੇ ਬਾਦਲ ਚਾਂਦਪੁਰੇ ਵਾਲੇ ਦਾ।
ਆ ਕਹਿੰਦੇ ਮਾਣੂਕੇ ਵਾਲਾ ਉਹ ਵੱਡਿਆ ਅਜੂਬਾ ਆ ਗਿਆ।
ਲਓ ਕਹਿੰਦੇ ਅਜੂਬੇ ਨੇ ਰੇਡ ਪਾਈ ਆ, ਕਹਿੰਦੇ ਤਿੰਨ ਰੇਡਾਂ ਦੇ ਗਿਆਰਾਂ ਸੌ ਲੱਗਾ ਹੋਇਆ ਜੀਵਨ ਦੀ ਰੇਡ ਤੇ ਚਾਰਾਂ ਦੇ ਵਿੱਚੋਂ ਖਰਲ ਹਰਿਆਣੇ ਕੇ ਸ਼ੋਰੇ ਪਈ ਹੋਈ ਰੇਡ, ਪਰ ਅਜੂਬਾ ਕਿੱਥੇ ਲੋਟ ਆਉਂਦਾ। ਜਲਾਲ ਦੇ ਮੇਲੇ ਤੇ ਸਕਾਰਪੀਓ ਗੱਡੀ ਨਾਲ ਮਾਨ ਸਨਮਾਨ ਦਿੱਤਾ ਜਾਣਾ ਹੈ ਜੀਵਨ ਮਾਣੂਕੇ ਨੂੰ। ਮੂਵ ਸਪਰੇ ਦੀ ਜ਼ਰੂਰਤ ਹੈ। ਮੈਂ ਬੇਨਤੀ ਕਰਾਂਗਾ ਕਾਲਾ ਗਰੇਵਾਲ ਜੀ ਨੂੰ ਵੀ ਜੀਵਨ ਆ ਗਿਆ। ਲੈ ਵੀ ਅਮਰੀਕ ਕਰੀ ਗੱਲ।
ਆਓ ਕਹਿੰਦੇ ਜੀਵਨ ਦੀ ਕਬੱਡੀ ਪੈ ਰਹੀ, ਮਾਣੂਕੇ ਗਿੱਲ ਪਿੰਡ ਹੈ, ਮੋਗੇ ਦੀ ਸਬ ਡਿਵੀਜ਼ਨ ਮੰਡੀ ਨਿਹਾਲ ਸਿੰਘ ਵਾਲੇ ਦਾ ਕਹਿੰਦੇ ਇਲਾਕਾ ਹੈ। ਮੈਂ ਸਾਰੇ ਵੀਰਾਂ ਦਾ, ਸਾਰੇ ਪ੍ਰਬੰਧਕਾਂ ਦਾ ਧੰਨਵਾਦ ਵੀ ਕਰਦਾ ਤੇ ਮੁਬਾਰਕਬਾਦ ਵੀ ਦਿੰਦਾ। ਉਧਰ ਕਹਿੰਦੇ ਰਾਜਦੀਪ ਪੱਡਾ ਵੀਰ ਹੈ, ਨਾਲ ਕਹਿੰਦੇ ਜਸ਼ਨ ਹੋਣੀ ਸਾਡੇ ਵੀਰ ਨੇ, ਬਹੁਤ ਵੱਡਾ ਧੰਨਵਾਦ ਹੈ। ਲੜਕੀਆਂ ਦੀ ਟੀਮ ਦੇ ਮੇਨ ਸਪਾਂਸਰ ਨੇ ਜਸ਼ਨ ਹੋਣੀ ਤੇ ਰਾਜਦੀਪ ਹੋਣੀ, ਨਾਲ ਕਹਿੰਦੇ ਫਲੈਕਸ ਵਾਲੇ ਵੀਰਾਂ ਦਾ ਵੀ ਧੰਨਵਾਦ ਹੈ। ਅੱਜ ਮੈਂ ਕਹਿੰਦਾ ਵੀ ਬਾਉਂਸਰ ਧੰਨ ਹੈ, ਅੱਜ ਬਾਉਂਸਰ ਧੰਨ ਹੈ ਵੀ ਬਹੁਤ ਹਾਰਡ ਵਰਕ ਹੈ ਬਾਕੀ, ਕਿਉਂਕਿ ਉੱਥੇ ਗੇਟ ਤੇ ਹਰੇਕ ਹੀ ਕਹਿੰਦਾ ਕਿ ਮੈਂ ਫਲਾਨਾ ਸਿੰਘ ਹੈ।
ਅਮਰੀਕਾ।
ਬਾਰਾਂ ਹਜ਼ਾਰ ਸਤਨਾਮ ਸਰਪੰਚ ਜੀ ਉਹਨਾਂ ਦੇ ਵੱਲੋਂ ਖੁੱਲੇ ਸੱਦੇ ਆ। ਬੈਸਟਾਂ ਦੇ ਲਈ ਇੱਕੀ ਇੱਕੀ ਹਜ਼ਾਰ ਹੋਵੇਗਾ ਤੇਈ ਤੇ ਚੌਵੀ ਤਰੀਕ ਦੇ ਲਈ।
ਲੈ ਲੈ ਵੀ ਧਰਮੇ ਬਾਈ, ਇਧਰ ਮੈਚ ਵੀ ਸ਼ੁਰੂ ਹੋ ਗਿਆ ਬਾਈ, ਉਧਰ ਜਾਲ ਵੀ ਟੁੱਟ ਗਿਆ। ਲੈ ਵੀ ਜਾਲ ਵਾਲੇ ਮੇਰੀ ਬੇਨਤੀ ਹੈ, ਥੋੜਾ ਉਧਰ ਧਿਆਨ ਦੇ ਯਾਰ, ਜੁੜ ਹੋ ਗਿਆ, ਬਹੁਤ ਧੰਨਵਾਦ ਹੋਣਾ। ਚੋਟੀ ਦਾ ਮੁਕਾਬਲਾ ਜਿਹੜਾ ਇਸ ਵੇਲੇ ਖੇਡ ਦੇ ਮੈਦਾਨ ਵਿੱਚ ਸ਼ੁਰੂ ਹੋ ਗਿਆ ਮੇਰੇ ਮਿੱਤਰੋ। ਇੱਕ ਪਾਸੇ ਮੁੰਡੇ ਕਹਿੰਦੇ ਖੇਡ ਰਿਹਾ ਸਮਾਧ ਭਾਈ ਪਿੰਡ ਦੇ, ਔਰ ਦੂਸਰੇ ਪਾਸੇ ਜਿਹੜੀ ਦਿੜਬੇ ਦੀ ਟੀਮ ਖੇਡ ਰਹੀ ਹੈ। ਦਿੜਬੇ ਵਾਲੇ ਮੁੰਡੇ ਜਿਹੜੇ ਖੇਤਾਂ ਵਾਲੇ ਬੰਨੇ ਆ ਗਏ ਹੈ, ਔਰ ਸਮਾਧ ਭਾਈ ਦੀ ਟੀਮ ਹੈ ਉਹ ਜਿਹੜੀ ਪਿੰਡ ਵਾਲੇ ਪਾਸੇ ਆ ਗਈ ਹੈ। ਉਧਰ ਯੂ ਐਸ ਏ ਵਾਲਾ ਯਾਰਾਂ ਦਾ ਯਾਰਾਂ ਸਤਿੰਦਰ
ਉਧਰੋਂ ਸੋਏ, ਓਏ ਕੌਣ ਆ ਗਿਆ?
ਅਜੂਬਾ, ਅਜੂਬਾ, ਇਹ ਹੈ ਖੇਡ ਕਬੱਡੀ ਦਾ ਅਜੂਬਾ ਮੇਰੇ ਮਿੱਤਰੋ। ਸਾਢੇ ਪੰਜ ਪੰਜ ਲੱਖ ਦੀਆਂ ਕਬੱਡੀਆਂ ਇਹਨੇ ਦੁਨੀਆ ਦੇ ਚੋਟੀ ਦੇ ਮੱਲਾਂ ਉੱਪਰ ਪਾਈਆਂ ਤੇ ਪਰਸੋਂ ਦਾ ਦਿਨ ਇਹਦੇ ਲਈ ਭਾਗਾਂ ਵਾਲਾ ਦਿਨ ਹੈ। ਆਹ ਖਿਡਾਰੀ ਦਾ ਕਹਿੰਦੇ ਵੱਡੀ ਗੱਡੀ ਨਾਲ ਮਾਨ ਸਨਮਾਨ ਹੋਣਾ। ਸਕਾਰਪੀਓ ਦੀ ਗੱਲ ਚੱਲਣੀ ਹੈ ਮੇਰੇ ਮਿੱਤਰੋ। ਆਓ ਵੇਖਦੇ ਹਾਂ ਵੀ ਇਸ ਵੇਲੇ।
ਇਹ ਚਾਂਦਪੁਰੇ ਪਿੰਡ ਦੀ ਹੈ। ਇਹ ਪਹਿਲਾਂ ਕਹਿੰਦੇ ਜਦੋਂ ਹੜ੍ਹ ਆਉਂਦੇ ਨੇ ਨਾ, ਉਦੋਂ ਅਮਰੀਕ ਉਹ ਦੁਨੀਆ ਦੀ ਨਿਗਾਹ ਹੁੰਦੀ ਹੈ ਕਿ ਚਾਂਦਪੁਰੇ ਦੇ ਬੰਨ ਤੇ ਨਿਗਾਹ ਹੁੰਦੀ ਹੈ, ਕਿਉਂਕਿ ਜੇ ਟੁੱਟ ਜਾਂਦਾ ਤਾਂ ਵੀ ਨੁਕਸਾਨ, ਜੇ ਨਾ ਟੁੱਟੇ ਤਾਂ ਵੀ ਨੁਕਸਾਨ। ਕਿਤੇ ਚਾਂਦਪੁਰੇ ਦੀ ਚਰਚਾ ਕਹਿੰਦੇ ਚਾਂਦਪੁਰੇ ਦੇ ਬੰਨ ਕਰਕੇ, ਪਰ ਅੱਜ ਕਬੱਡੀ ਕਰਕੇ ਕਾਲੇ ਬਾਈ ਉਹ ਦੁਨੀਆ ਦੇ ਵਿੱਚ ਚਰਚਾ ਹੈ। ਆਓ ਮਾਣੂਕਿਆ ਵਾਲਾ ਜੀਵਨ ਇਸ ਵੇਲੇ ਸਮਾਧ।